ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ Takdeer Suit Collection ਤੇ। ਅੱਜ ਆਪਾਂ ਪਸ਼ਮੀਨੇ ਦਾ ਸੂਟ ਲੈ ਕੇ ਆਏ ਵਰਕ ਵਾਲਾ ਜੀ। ਇਹ ਰਾਮਟੈਕਸ ਦਾ ਪਸ਼ਮੀਨਾ ਹੋਊਗਾ ਤੇ ਬੂਰ ਦੀ ਆਪਣੀ ਗਾਰੰਟੀ ਹੈ, ਬੂਰ ਵਗੈਰਾ ਨਹੀਂ ਆਉਂਦਾ ਹੈਗਾ। ਇਹ 'ਤੇ ਜਿਹੜਾ ਆਪਣਾ ਵਰਕ ਕੀਤਾ ਹੋਇਆ, ਇਹ ਹੱਥੀਂ ਵਰਕ ਕੀਤਾ ਹੈਗਾ। ਇਹ ਆਪਣਾ ਜਿਹੜਾ ਤਿਆਰ ਕੀਤਾ ਸੂਟ ਆਪਾਂ ਨੇ ਹੱਥੀਂ ਤਿਆਰ ਕੀਤਾ ਹੋਇਆ, ਮਸ਼ੀਨੀ ਵਰਕ ਦਾ ਸੂਟ ਹੈ, ਇਹ ਹੱਥੀਂ ਤਿਆਰ ਕੀਤਾ। ਇਹ ਜਿਹੜਾ ਸਾਰਾ ਫਰੰਟ ਆ, ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਮੈਚਿੰਗ, ਕਲਰ ਮੈਚਿੰਗ ਕੀਤੀ ਹੋਈ ਆ। ਇਹ ਇਹਦੇ ਨਾਲ ਬਾਜੂ ਬਣੇ ਹੋਏ ਨੇ ਇੱਧਰ। ਇਹ ਆਪਾਂ ਬਾਜੂ ਤੇ ਵੀ ਲਿਆ ਸਕਦੇ ਹਾਂ, ਚਾਹੋ ਤਾਂ ਆਪਾਂ ਇਹਨਾਂ ਨੂੰ ਆਪਣੇ ਮੂਰੀ ਤੇ ਲਿਆ ਸਕਦੇ ਹਾਂ। ਤੁਸੀਂ ਚਾਹੋ ਕਿਵੇਂ ਵੀ ਸਿਉਂ ਸਕਦੇ ਹੋ ਇਹਨੂੰ। ਬਹੁਤ ਹੀ ਪਿਆਰਾ ਸੂਟ ਹੈ ਜੀ। ਜੇ ਕਿਸੇ ਤੁਸੀਂ ਹੋਰ ਕਲਰ 'ਚ ਇਹ ਤਿਆਰ ਕਰਵਾਉਣਾ ਤਾਂ ਸਾਨੂੰ WhatsApp 'ਤੇ ਮੈਸੇਜ ਕਰ ਸਕਦੇ ਹੋ, ਅਤੇ ਜੇਕਰ ਤੁਹਾਨੂੰ ਇਹ ਸੂਟ ਚਾਹੀਦਾ ਗਾ ਤਾਂ WhatsApp number ਚੱਲ ਰਿਹਾ ਹੈਗਾ ਸਕਰੀ, ਸਾਨੂੰ WhatsApp 'ਤੇ ਕਾਲ ਵੀ ਕਰ ਸਕਦੇ ਹੋ, ਮੈਸੇਜ ਵੀ ਕਰ ਸਕਦੇ ਹੋ। ਰੇਟ ਇਹਦਾ ਰਹੂਗਾ ਬਾਰਾਂ ਸੌ ਰੁਪਇਆ ਜੀ, ਸ਼ਿਪਿੰਗ ਇਹਦੀ ਫ੍ਰੀ ਰਹੂਗੀ। ਇਸ ਤਰ੍ਹਾਂ ਦੇ ਹੋਰ ਸੋਹਣੇ ਸੋਹਣੇ ਡਿਜ਼ਾਈਨ ਵੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। Thank you ਜੀ।